ਸਬਜ਼ੀ ਵੀ ਖਾਣੀ ਹੈ ਤਾਂ ਉਸ ਨੂੰ ਤੁਸੀਂ ਥੋੜਾ ਲਿਕੁਇਡ ਫਾਰਮ ਵਿੱਚ ਰੱਖੋ, ਦਾਲ ਖਾਓ, ਪਤਲੀ ਪਤਲੀ ਦਾਲ ਬਣਾਣੀ ਹੈ, ਮਤਲਬ ਹੈਵੀ ਫਾਈਬਰ ਜੋ ਹੈ ਤੁਸੀਂ ਨਹੀਂ ਖਾਣਾ। ਚਾਹ ਕੌਫੀ ਤੋਂ ਤੁਹਾਨੂੰ ਗੁਰੇਜ਼ ਕਰਨਾ ਹੀ ਪਏਗਾ, ਇਹ ਤੁਹਾਡੀ ਪ੍ਰੋਬਲਮ ਨੂੰ ਹੋਰ ਜ਼ਿਆਦਾ ਵਧਾ ਦਿੰਦੇ ਨੇ। ਸਾਲ ਵੀ ਹੋ ਗਿਆ, ਛੇ ਮਹੀਨੇ ਹੋ ਗਏ ਨੇ, ਇਹ ਪ੍ਰੋਬਲਮ ਠੀਕ ਨਹੀਂ ਹੋ ਰਹੀ ਹੈ, ਦਿੱਕਤ ਬਹੁਤ ਜ਼ਿਆਦਾ ਰਹਿ ਰਹੀ ਹੈ, ਤਾਂ ਅੱਜ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਇਹਨਾਂ ਨੂੰ ਅਪਣਾ ਲਓ। ਦੂਜਾ, ਜੇਕਰ ਤੁਹਾਨੂੰ ਮੋਟਾਪਾ ਹੈ ਤਾਂ ਤੁਹਾਨੂੰ ਮੋਟਾਪਾ ਕੰਟਰੋਲ ਕਰਨ ਦੇ ਲਈ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਬਹੁਤ ਜ਼ਿਆਦਾ ਟਾਈਟ ਕੱਪੜੇ ਨਹੀਂ ਪਾਣੇ ਹੈ। ਇਸ ਦੇ ਨਾਲ ਹੀ ਦੁੱਧ ਅਤੇ ਦਹੀਂ ਤੋਂ ਤੁਹਾਨੂੰ ਗੁਰੇਜ਼ ਕਰਨਾ ਹੀ ਪਏਗਾ, ਕਿਉਂਕਿ ਇਹ ਖਾਣ ਦੀ ਗੱਲ ਕਰੀਏ ਤਾਂ ਤੁਸੀਂ ਜੈਮ ਜਾਂ ਹਨੀ ਦਾ ਇਸਤੇਮਾਲ ਕਰ ਸਕਦੇ ਹੋ, ਜਿਸ ਦੇ ਨਾਲ ਤੁਹਾਨੂੰ ਪ੍ਰੋਪਰ ਮਾਤਰਾ ਵਿੱਚ ਗਲੂਕੋਜ਼ ਜੋ ਹੈ ਮਿਲਦਾ ਰਹੇਗਾ। ਅਗਰ ਬਹੁਤ ਲੰਬੇ ਸਮੇਂ ਤੋਂ ਤੁਹਾਡੀ ਡਾਈਜੈਸ਼ਨ ਨੂੰ ਲੈ ਕੇ ਪ੍ਰੋਬਲਮ ਚੱਲ ਰਹੀ ਹੈ ਨਾ, ਯਾਨੀ ਕਿ ਸਾਲ ਵੀ ਹੋ ਗਿਆ, ਛੇ ਮਹੀਨੇ ਹੋ ਗਏ ਨੇ, ਇਹ ਪ੍ਰੋਬਲਮ ਠੀਕ ਨਹੀਂ ਹੋ ਰਹੀ ਹੈ, ਦਿੱਕਤ ਬਹੁਤ ਜ਼ਿਆਦਾ ਰਹਿ ਰਹੀ ਹੈ, ਤਾਂ ਅੱਜ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਇਹਨਾਂ ਨੂੰ ਅਪਣਾ ਲਓ। ਇਸ ਦੇ ਨਾਲ ਤੁਹਾਡੀ ਇਹ ਜਿਹੜੀ health ਇਸ਼ੂ ਤੁਹਾਡਾ ਡਾਈਜੈਸ਼ਨ ਨੂੰ ਲੈ ਕੇ ਬਣਿਆ ਨਾ, ਇਹ ਜਲਦੀ ਠੀਕ ਹੋਏਗਾ, ਤੁਹਾਨੂੰ ਬਹੁਤ ਮਦਦ ਮਿਲੇਗੀ। ਸਭ ਤੋਂ ਪਹਿਲਾਂ ਦੇਖੋ, ਬਹੁਤ ਜ਼ਿਆਦਾ ਫਾਈਬਰ ਵਾਲਾ ਫੂਡ ਤੁਸੀਂ ਨਹੀਂ ਖਾਣਾ ਹੈ। ਤੁਸੀਂ ਜੋ ਹੈ ਸੌਫਟ ਅਤੇ ਲਿਕੁਇਡ ਡਾਈਟ ਲੈਣੀ ਹੈ, ਜਿਸ ਦੇ ਵਿੱਚ ਦਲੀਆ ਆ ਜਾਂਦਾ ਹੈ, ਖਿਚੜੀ ਆ ਜਾਂਦੀ ਹੈ। ਸਬਜ਼ੀ ਵੀ ਖਾਣੀ ਹੈ ਤਾਂ ਉਸ ਨੂੰ ਤੁਸੀਂ ਥੋੜਾ ਲਿਕੁਇਡ ਫਾਰਮ ਵਿੱਚ ਰੱਖੋ, ਦਾਲ ਖਾਓ, ਪਤਲੀ ਪਤਲੀ ਦਾਲ ਬਣਾਣੀ ਹੈ, ਮਤਲਬ ਹੈਵੀ ਫਾਈਬਰ ਜੋ ਹੈ ਤੁਸੀਂ ਨਹੀਂ ਖਾਣਾ ਹੈ, ਉਸ ਦੇ ਨਾਲ ਤੁਹਾਡੀ ਪ੍ਰੋਬਲਮ ਹੋਰ ਜ਼ਿਆਦਾ ਵੱਧ ਸਕਦੀ ਹੈ। ਚਾਹ ਕੌਫੀ ਤੋਂ ਤੁਹਾਨੂੰ ਗੁਰੇਜ਼ ਕਰਨਾ ਹੀ ਪਏਗਾ, ਇਹ ਤੁਹਾਡੀ ਪ੍ਰੋਬਲਮ ਨੂੰ ਹੋਰ ਜ਼ਿਆਦਾ ਵਧਾ ਦਿੰਦੇ ਨੇ। ਅਗਰ ਅਸੀਂ ਗੱਲ ਕਰੀਏ ਖਾਣਾ ਖਾਣ ਦੀ, ਤਾਂ ਤੁਸੀਂ ਆਪਣਾ ਖਾਣਾ ਪੂਰਾ ਟਾਈਮ ਫਿਕਸ ਕਰ ਲਓ। ਜਿਹੜੇ ਤਿੰਨ ਮੀਲ ਲੈਣੇ ਨੇ ਨਾ ਤੁਸੀਂ ਦਿਨ ਦੇ, ਪਹਿਲਾਂ ਤਾਂ ਗੱਲ ਹੈ ਬਹੁਤ ਜ਼ਿਆਦਾ ਪੇਟ ਭਰ ਭਰ ਕੇ ਨਹੀਂ ਖਾਣਾ, ਤਿੰਨ ਦੇ ਵੀ ਚਾਰ ਪੰਜ ਮੀਲ ਬਣਾ ਲਓ। ਜਿਵੇਂ ਤੁਸੀਂ ਪਹਿਲਾਂ ਸਵੇਰ ਦਾ ਨਾਸ਼ਤਾ ਕੀਤਾ, ਹਲਕਾ ਖਾਣਾ ਖਾਣਾ ਹੈ, ਉਸ ਤੋਂ ਬਾਅਦ ਤੁਸੀਂ ਫਿਰ ਮਾਰਨਿੰਗ ਸਨੈਕਸ ਲੈ ਲਓ, ਉਹ ਵੀ ਹਲਕੇ ਜਿਹੇ ਲੈਣੇ ਆ ਤੁਸੀਂ, ਫਿਰ ਲੰਚ, ਫਿਰ ਇਸੇ ਤਰ੍ਹਾਂ ਥੋੜਾ ਈਵਨਿੰਗ ਸਨੈਕਸ ਆ ਗਿਆ, ਫਿਰ ਡਿਨਰ, ਇਸ ਤਰੀਕੇ ਨਾਲ ਡਿਵਾਈਡ ਕਰ ਲਓ ਔਰ ਇੱਕੋ ਦਮ ਬਹੁਤ ਹੈਵੀ ਖਾਣਾ ਤੁਸੀਂ ਨਹੀਂ ਖਾਣਾ ਹੈ। ਦੂਜਾ, ਜੇਕਰ ਤੁਹਾਨੂੰ ਮੋਟਾਪਾ ਹੈ ਤਾਂ ਤੁਹਾਨੂੰ ਮੋਟਾਪਾ ਕੰਟਰੋਲ ਕਰਨ ਦੇ ਲਈ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਬਹੁਤ ਜ਼ਿਆਦਾ ਟਾਈਟ ਕੱਪੜੇ ਨਹੀਂ ਪਾਣੇ ਹੈ। ਜਿੱਥੇ ਬਹੁਤ ਜ਼ਿਆਦਾ ਦਿਨ ਭਰ ਟਾਈਟ ਕੱਪੜੇ ਪਾ ਕੇ ਰੱਖੇ ਜਾਂਦੇ ਆ ਨਾ, ਉੱਥੇ ਵੀ ਜਿਹੜੀ ਪ੍ਰੋਬਲਮ ਹੈ ਘਟਣ ਦੀ ਥਾਂ ਤੇ ਹੋਰ ਵਧਣੀ ਸ਼ੁਰੂ ਹੋ ਜਾਂਦੀ ਹੈ। ਇਸ ਦੇ ਨਾਲ ਹੀ ਦੁੱਧ ਅਤੇ ਦਹੀਂ ਤੋਂ ਤੁਹਾਨੂੰ ਗੁਰੇਜ਼ ਕਰਨਾ ਹੀ ਪਏਗਾ, ਕਿਉਂਕਿ ਇਹ ਦੁੱਧ ਦੀ ਅਗਰ ਅਸੀਂ ਗੱਲ ਕਰੀਏ ਤਾਂ ਇਹ ਡਾਈਜੈਸਟ ਡਾਈਜੈਸਟ ਹੋਣ ਨੂੰ ਕਾਫੀ ਟਾਈਮ ਲੈ ਲੈਂਦਾ ਹੈ ਔਰ ਇਹ ਪ੍ਰੋਬਲਮ ਨੂੰ ਹੋਰ ਜ਼ਿਆਦਾ ਵੀ ਜੋ ਹੈ ਵਧਾ ਸਕਦਾ ਹੈ। ਸੋ ਜਿਹੜੇ ਫਰੂਟਸ ਖਾਣੇ ਆ ਤੁਸੀਂ ਪਿਊਰੀ ਫਾਰਮ ਵਿੱਚ ਖਾਣੇ ਆ, ਖੱਟੇ ਫਰੂਟ ਤੁਸੀਂ ਨਹੀਂ ਖਾਣੇ ਆ। ਅਗਰ ਕੋਈ ਫਰੂਟ ਖਾ ਰਹੇ ਹੋ, ਜਿਵੇਂ ਅਗਰ ਅਸੀਂ ਪਪੀਤੇ ਦੀ ਗੱਲ ਕਰਦੇ ਹਾਂ ਜਾਂ ਤਰਬੂਜ਼, ਅੱਗੋਂ ਗਰਮੀਆਂ ਦੇ ਵਿੱਚ ਜਿਹੜੇ ਫਰੂਟਸ ਹੁੰਦੇ ਨੇ, ਕੋਈ ਵੀ ਫਰੂਟ ਆਪਾਂ ਕਹਿੰਦੇ ਆ ਖੱਟੇ ਦੇ ਇਲਾਵਾ, ਤਾਂ ਤੁਸੀਂ ਉਸਨੂੰ ਮਿਕਸੀ ਵਿੱਚ ਗ੍ਰਾਈਂਡ ਕਰਕੇ ਉਸਦੀ ਪਿਊਰੀ ਬਣਾ ਲਓ ਜਾਂ ਮੈਸ਼ ਕਰ ਲਓ ਅੱਛੀ ਤਰ੍ਹਾਂ, ਤੇ ਉਹ ਫਿਰ ਤੁਸੀਂ ਇਹ ਫਰੂਟ ਖਾਣਾ, ਯਾਨੀ ਕਿ ਸੋਲਿਡ ਫਾਰਮ ਦੇ ਵਿੱਚ ਜ਼ਿਆਦਾ ਨਹੀਂ ਤੁਸੀਂ ਖਾਣਾ ਹੈ। ਔਰ ਤੁਸੀਂ ਜੋ ਹੈ ਸੌਫਟ ਵੈਜਿਸ ਖਾਣੀਆਂ ਨੇ, ਜਿਹੜੀਆਂ ਸਬਜ਼ੀਆਂ ਬੜੀਆਂ ਸੌਫਟ ਬਣਦੀਆਂ ਨੇ, ਜੇ ਅਸੀਂ ਘੀਆ ਦੀ ਗੱਲ ਕਰ ਲਈਏ, ਸ਼ਲਗਮ ਦੀ ਗੱਲ ਕਰ ਲਈਏ, ਟਿੰਡੇ ਹੁੰਦੇ ਨੇ ਔਰ ਲੀਫੀ ਵੈਜੀਟੇਬਲਸ ਨੇ, ਇਹਨਾਂ ਦੀ ਵਰਤੋਂ ਜ਼ਿਆਦਾ ਤੋਂ ਜ਼ਿਆਦਾ ਕਰਨੀ ਹੈ। ਜਿੰਨੀ ਮੈਂ ਗੱਲ ਕਰ ਰਹੀ ਹਾਂ ਸੋਲਿਡ ਚੀਜ਼ ਤੁਸੀਂ ਖਾਓਗੇ ਨਾ, ਤੁਹਾਡੀ ਦਿੱਕਤ ਉਨੀ ਹੀ ਜ਼ਿਆਦਾ ਇੱਥੇ ਵਧਣ ਵਾਲੀ ਹੈ।
ਔਰ ਨਾਲ ਦੀ ਨਾਲ ਜਿਨ੍ਹਾਂ ਸਬਜ਼ੀਆਂ ਦੇ ਵਿੱਚ ਬੀਜ ਹੁੰਦੇ ਨੇ ਨਾ, ਜਿਵੇਂ ਟਮਾਟਰ ਦੇ ਵਿੱਚ ਅਸੀਂ ਦੇਖਦੇ ਹਾਂ ਬੀਜ ਹੁੰਦੇ ਨੇ, ਉਹ ਟਮਾਟਰ ਬੀਜ ਵਾਲੀ ਸਬਜ਼ੀ ਨਹੀਂ ਖਾਣੀ ਹੈ, ਫਿਰ ਉਸ ਵਿੱਚੋਂ ਬੀਜ ਹਟਾ ਕੇ ਤੁਸੀਂ ਖਾਣਾ ਹੈ, ਕਿਉਂਕਿ ਉਹ ਵੀ ਜੋ ਹੈ ਫਾਈਬਰ ਦਾ ਰੂਪ ਹੋ ਜਾਂਦਾ ਔਰ ਬਹੁਤ ਸਟਰੋਂਗ ਫਾਈਬਰ ਹੋ ਜਾਂਦਾ, ਉਹਨੂੰ ਡਾਈਜੈਸਟ ਹੋਣ ਦੇ ਵਿੱਚ ਟਾਈਮ ਲੱਗਦਾ ਔਰ ਤੁਹਾਡੀ ਪ੍ਰੋਬਲਮ ਕਿਤੇ ਨਾ ਕਿਤੇ ਇਸ ਦੇ ਨਾਲ ਹੋਰ ਜ਼ਿਆਦਾ ਵੱਧ ਸਕਦੀ ਹੈ। ਅੱਗੋਂ ਗੱਲ ਕਰੀਏ ਤਾਂ ਜ਼ਰੂਰ ਆਪਣੀ, ਕਿਉਂਕਿ ਅਗਰ ਪੇਟ ਵਿੱਚ ਦਰਦ ਹੈ, ਡਾਈਜੈਸ਼ਨ ਨੂੰ ਪ੍ਰੋਬਲਮ ਹੈ, ਤਾਂ ਕਈ ਵਾਰ ਖਾਣਾ ਪੀਣਾ ਇੰਨਾ ਜ਼ਿਆਦਾ ਅਸਤ ਵਿਅਸਤ ਹੋ ਜਾਂਦਾ ਹੈ ਕਿ ਜਿੰਨੀ ਤੁਹਾਨੂੰ ਐਨਰਜੀ ਡੇਲੀ ਰਿਕੁਆਇਰਮੈਂਟ ਹੈ ਉਹ ਪੂਰੀ ਨਹੀਂ ਹੋ ਪਾ ਰਹੀ ਹੁੰਦੀ, ਜਿਸ ਦੇ ਨਾਲ ਵੀਕਨੈਸ ਹੋ ਜਾਂਦੀ ਹੈ, ਐਨਰਜੀ ਨਹੀਂ ਫੀਲ ਹੁੰਦੀ ਕਿਸੇ ਕੰਮ ਕਰਨ ਨੂੰ। ਤਾਂ ਫਿਰ ਤੁਸੀਂ ਦਿਨ ਦੇ ਵਿੱਚ ਗਲੂਕੋਜ਼ ਪਾਊਡਰ ਪਾਣੀ ਵਿੱਚ ਘੋਲ ਕੇ ਪੀਓ ਜਾਂ ਫਿਰ O R S powder ਪਾਣੀ ਵਿੱਚ ਘੋਲ ਕੇ ਪੀਂਦੇ ਰਹੋ, ਤਾਂ ਕਿ ਤੁਹਾਡੇ ਇਲੈਕਟ੍ਰੋਲਾਈਟਸ ਜੋ ਹੈ ਪੂਰੇ ਬਣੇ ਰਹਿਣ ਔਰ ਤੁਹਾਡੇ 'ਚ ਐਨਰਜੀ ਬਣੀ ਰਹੇ, ਕਿਸੇ ਤਰ੍ਹਾਂ ਦੀ ਵੀਕਨੈਸ ਜੋ ਹੈ ਉਸ ਦੇ ਨਾਲ ਤੁਹਾਨੂੰ ਨਾ ਹੋਵੇ। ਔਰ ਹਾਂ, ਅਗਰ ਜਿਵੇਂ ਅਸੀਂ ਖਾਣ ਦੀ ਗੱਲ ਕਰੀਏ ਤਾਂ ਤੁਸੀਂ ਜੈਮ ਜਾਂ ਹਨੀ ਦਾ ਇਸਤੇਮਾਲ ਕਰ ਸਕਦੇ ਹੋ, ਜਿਸ ਦੇ ਨਾਲ ਤੁਹਾਨੂੰ ਪ੍ਰੋਪਰ ਮਾਤਰਾ ਵਿੱਚ ਗਲੂਕੋਜ਼ ਜੋ ਹੈ ਮਿਲਦਾ ਰਹੇਗਾ। ਔਰ ਪ੍ਰੋਟੀਨ ਦੀ ਵੀ ਆਪਾਂ ਗੱਲ ਕਰੀਏ, ਪ੍ਰੋਟੀਨ ਡਾਈਟ ਅੱਛੀ ਹੋਣੀ ਚਾਹੀਦੀ ਹੈ, ਉਸੇ ਨੇ ਹੀ ਰਿਕਵਰੀ ਕਰਨੀ ਹੈ, ਤੇ ਪਰ ਇਸ ਦੇ ਵਿੱਚ ਹਾਈ ਬਾਇਓਲੋਜੀਕਲ ਪ੍ਰੋਟੀਨ ਹੋਣਾ ਚਾਹੀਦਾ ਹੈ ਜੋ ਕਿ ਈਜ਼ੀ ਡਾਈਜੈਸਟ ਹੋ ਜਾਂਦਾ ਹੈ, ਤੇ ਉਸ ਦੇ ਵਿੱਚ ਐਗ ਆ ਜਾਂਦਾ, ਐਗ ਵਾਈਟ ਤੁਸੀਂ ਖਾ ਸਕਦੇ ਹੋ। ਔਰ ਅਗਰ ਅਸੀਂ ਦਾਲਾਂ ਦੀ ਗੱਲ ਕਰ ਲਈਏ ਨਾ, ਤਾਂ ਦਾਲਾਂ ਤੁਸੀਂ ਬਹੁਤ ਪਤਲੀਆਂ ਬਣਾ ਕੇ ਖਾਣੀ ਹੈ, ਉਸ ਦੇ ਵਿੱਚ ਜਿਹੜਾ ਫਾਈਬਰ ਹੈ ਬਹੁਤ ਜ਼ਿਆਦਾ ਹੈਵੀ ਇਨਟੇਕ ਉਸਦਾ ਨਹੀਂ ਤੁਸੀਂ ਕਰਨਾ ਹੈ। ਥੋੜੀ ਥੋੜੀ ਦੇਰ ਬਾਅਦ ਜੋ ਹੈ ਚੀਜ਼ਾਂ ਅਗਰ ਤੁਸੀਂ ਖਾਂਦੇ ਹੋ ਔਰ ਤੁਸੀਂ ਅਗਰ ਇਹ ਲਾਈਫ ਸਟਾਈਲ ਅਪਣਾ ਲਓਗੇ ਤਾਂ ਤੁਹਾਨੂੰ ਤੁਹਾਡੇ ਡਾਈਜੈਸ਼ਨ ਨੂੰ ਲੈ ਕੇ ਢੇਰ ਸਾਰੀ ਤੁਹਾਨੂੰ ਮਦਦ ਜ਼ਰੂਰ ਮਿਲ ਸਕਦੀ ਹੈ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੈ। ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ। ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।